ਜਲ ਰਾਤ ਨੂੰ ਟਾਰਚਾਂ ਫੜ ਕੇ ਆ ਬੀਐਸਐਫ ਦੇ ਜਵਾਨਾਂ ਨੂੰ ਜਾ ਕੇ ਉਹਨਾਂ ਦੀ ਬਾਹਾਂ ਫੜ ਫੜ ਕੇ ਫੋਟੋਆਂ ਖਿਚਾਉਣ ਤੋਂ ਸਵਾਏ ਇੱਥੋਂ ਦਾ ਐਮਐਲਏ, ਇੱਥੋਂ ਦੀ ਸਰਕਾਰ ਜੋ ਕਰਦੀ ਪਈ ਆ। ਕੁਦਰਤੀ ਆਫਤ ਆਈ ਆ ਪਰ ਕੋਈ ਪ੍ਰਬੰਧ ਨਹੀਂ ਹੋਇਆ, ਨਾ ਦਵਾਈਆਂ ਦਾ, ਨਾ ਪਸ਼ੂਆਂ ਦੇ ਕੋਈ ਦਵਾਈਆਂ ਤੇ ਉਹਨਾਂ ਦਾ, ਨਾ ਕੋਈ ਰਾਸ਼ਨ ਪਾਣੀ ਦਾ। ਆ ਸਾਡੇ ਸਾਹਮਣੇ ਇਹ ਟਰੈਕਟਰ ਉਲਟਿਆ, ਦੱਸਿਆ ਪ੍ਰਸ਼ਾਸਨ ਕਿ ਕਿਉਂ ਨਹੀਂ ਕਰਦੇ ਪਏ? ਇਹ ਸਿਰਫ ਹਵਾਬਾਜ਼ੀ, ਇੱਕ ਸਿਆਸੀ ਰੋਟੀਆਂ ਸੇਕਦੇ ਪਏ ਆ। ਆ ਨੌਮਣੀਆਂ 'ਚ ਬੂਟੀ ਆ, ਆ ਨੌਮਣੀਆਂ ਆ ਕਿੰਨੀਆਂ ਨਹਿਰਾਂ ਸੂਏ ਇੱਥੇ ਸਾਫ਼ ਹੋਣ ਵਾਲੇ ਸੀ, ਉਹ ਇਹਨਾਂ ਨੇ ਤਿੰਨ ਸਾਲ ਸਾਢੇ ਤਿੰਨ ਸਾਲ ਕਰਾਏ ਨਹੀਂ। ਹਰ ਸਾਲ ਬਾਅਦ ਆ ਜਾਂਦੇ ਆ ਸਿਆਸੀ ਰੋਟੀਆਂ ਸੇਕਣ। ਤੇ ਜੇ ਪ- ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਹੈਗਾ ਤੇ ਬਾਬੇ ਬੁੱਢੇ ਦੇ ਘਰੋਂ ਸਾਨੂੰ ਮਿਲਦਾ ਪਿਆ, ਉੱਥੇ ਸਾਰਾ ਹੁੰਦਾ ਪਿਆ। ਹੋਰ ਕਈ ਸੰਸਥਾਵਾਂ, ਮੈਂ ਅੰਮ੍ਰਿਤਸਰੋਂ ਆਉਣਾ ਪਿਆ, ਕਈ ਸੰਸਥਾਵਾਂ, ਕਈ ਸੰਪਰਦਾਵਾਂ ਇੱਥੇ ਆ ਰਹੀਆਂ ਆ, ਕਿਹੜੀਆਂ ਕਿਹੜੀਆਂ ਅਹ, ਅਹ, ਆਪਣੀ ਤੂੜੀ ਦਾ ਪ੍ਰਬੰਧ ਵੀ, ਕਿਹੜਾ ਅਹ, ਪਸ਼ੂਆਂ ਦੇ ਅਹ, ਦਵਾਈ ਦਾ ਪ੍ਰਬੰਧ, ਕਿਹੜਾ ਮੈਡੀਸਨ ਦਾ ਪ੍ਰਬੰਧ ਵੀ ਕਰਨਗੇ। ਅੱਜ ਜਿਹੜਾ ਇੱਥੇ ਦਾ ਮੁੱਖ ਮੰਤਰੀ ਆ, ਉਹਦੇ ਇਡਲੀਆਂ ਦਾ ਪ੍ਰਬੰਧ ਉੱਥੇ ਕਰਦਾ ਪਿਆ ਹੈ। ਹੈਲੀਕਾਪਟਰ ਕੇਜਰੀਵਾਲ ਝੂਟੇ ਲੈਣ ਲਈ ਦੇ ਸਕਦਾ, ਇੱਥੇ ਆਣ ਕੇ ਘੁੰਮੇ, ਆਣ ਕੇ ਵੇਖੇ। ਤੇ ਮੈਨੂੰ ਆ ਮੈਂ ਸਵੇਰੇ ਤੁਹਾਡੇ ਮਾਧੀ ਬਾਈ ਸੁਣਿਆ ਕਿ ਆ ਜਿਹੜਾ ਮੰਤਰੀ ਇੱਥੋਂ ਦਾ ਐਮਐਲਏ ਆ, ਆਪਣੀ ਰਿਪੋਰਟ ਕਾਰਡ ਬੜੀ ਪੇਸ਼ ਕਰਦਾ ਸੀ। ਆਹ ਰਿਪੋਰਟ ਕਾਰਡ ਆ, ਬੇੜਾ ਗਰਕ ਕਰਕੇ ਰੱਖਤਾ ਸਾਰਾ, ਹ- ਹਲਕਾ ਰੋੜ੍ਹ ਕੇ ਰੱਖਤਾ ਆ। ਇਹਦੇ ਇਹਨੇ ਕੀਤਾ ਕੀ ਆ? ਇਹਨੇ ਸਵਾਏ ਫੋਟੋਆਂ ਨੂੰ ਹੋਣ ਤੋਂ ਆਪੇ ਰਕੂ- ਆਪ- ਆਪ- ਆਪੇ ਮੀਆਂ ਮਿੱਠੂ ਕਰਕੇ ਕਰਦੇ ਪਏ ਆ। ਇਹ ਕਿਸੇ ਪੰਚਾਇਤ ਨੂੰ ਫੰਡ ਨਹੀਂ, ਕਿਸੇ ਕਿਸੇ ਨੂੰ ਆਹ ਇਲਾਕੇ ਨੂੰ ਫੰਡ ਨਹੀਂ। ਅੱਜ ਇਹ ਆਪਾਂ ਰਿਪੇਅਰਾਂ ਕੀਤੀਆਂ ਹੁਣ, ਇਹ ਹਮੇਸ਼ਾ ਕਹਿੰਦੇ ਪਿਛਲੀਆਂ ਸੱਤਰ ਸਾਲ ਹੋ ਗਏ ਇਹ ਸਰਕਾਰਾਂ ਦੇ। ਮੈਂ ਕਹਿੰਦਾ ਸੱਤਰ ਸਾਲ ਜਿਹੜੇ ਹੈਗੇ ਉਹ ਘੱਟੋ ਘੱਟ ਉਹਨਾਂ ਨੇ ਬੰਨ੍ਹ ਦੇ ਬਣਾਏ ਸੀ, ਉਹੀ ਰਿਪੇਅਰ ਹੀ ਕਰ ਦਿੰਦੇ ਘੱਟੋ ਘੱਟ। ਇਹ ਹਾਲ ਇਹਨਾਂ ਦਾ, ਸਵਾਏ ਗਪੌੜਾਂ ਤੋਂ, ਸਵਾਏ ਫੋਟੋਆਂ ਖਿਚਾਉਣ ਤੋਂ, ਸਵਾਏ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਬ- ਮੈਂ ਤੇ ਹਰ ਨੂੰ ਅਪੀਲ ਕਰਾਂਗਾ, ਬੇਨਤੀ ਕਰਾਂਗਾ, ਭਾਵੇਂ ਕਿਸੇ ਧਰਮ 'ਚ ਦੇ ਜੇ, ਆਪਣੇ ਰੱਬ ਨੂੰ ਯਾਦ ਕਰਕੇ ਉਹਨੂੰ ਅਰਦਾਸ ਦੁਆ ਕਰੋ, ਇਹਨੇ ਬਖਸ਼ੀ ਰਹਿਮਤ ਕਰਨੀ ਆ। ਤੇ ਆਪਸੀ ਭਾਈਚਾਰਾ ਬਣਾ ਕੇ ਇੱਕ ਦੂਜੇ ਦੁੱਖ ਸੁੱਖ ਦੇ ਭਾਈਵਾਲ ਹੋ।